ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਹੁਣੇ-ਹੁਣੇ ਸਾਡੇ ਕੋਲ ਇੱਕ ਬਹੁਤ ਹੀ ਮੰਦਭਾਗੀ ਖਬਰ ਪਹੁੰਚਦੀ ਹੈ, ਜੋ ਕਿ ਫਤਿਹਗੜ੍ਹ ਚੂੜੀਆਂ ਦੇ ਚੋਪੜਾ ਚੌਂਕ ਦੀ ਦੱਸੀ ਜਾ ਰਹੀ ਹੈ। ਖਬਰ ਸਾਂਝੀ ਕੀਤੀ ਹੈ ਸਾਡੇ ਨਾਲ ਸਾਡੇ ਪੱਤਰਕਾਰ Vicky Malik ਨੇ। ਤੁਹਾਨੂੰ ਦੱਸ ਦਈਏ ਕਿ ਚੋਪੜਾ ਚੌਂਕ ਫਤਿਹਗੜ੍ਹ ਚੂੜੀਆਂ ਦੇ ਵਿੱਚ ਇੱਕ ਮੋਬਾਈਲ ਸ਼ਾਪ ਨੂੰ ਅੱਗ ਲੱਗ ਜਾਂਦੀ ਹੈ। ਮੋਬਾਈਲ ਸ਼ਾਪ ਵਾਲਿਆਂ ਨੇ ਦੱਸਿਆ ਕਿ ਉਹ ਦੁਕਾਨ ਨੂੰ ਵਧਾ ਕੇ ਅਜੇ ਦੂਸਰੀ ਦੁਕਾਨ ਤੇ ਗਏ ਤਾਂ ਇੱਕਦਮ ਹੀ ਦੁਕਾਨ ਦੇ ਸ਼ਟਰ ਦਾ ਬਲਾਸਟ ਹੁੰਦਾ ਹੈ, ਧੱਕ ਲੱਗ ਕੇ ਸ਼ਟਰ ਬਾਹਰ ਨੂੰ ਆ ਜਾਂਦਾ ਹੈ। ਜਦੋਂ ਸਾਰਿਆਂ ਨੇ ਭੱਜ ਕੇ ਦੁਕਾਨ ਤੇ ਪਹੁੰਚਿਆ ਤਾਂ ਦੇਖਿਆ ਕਿ ਦੁਕਾਨ ਦੀ ਬੈਕ ਸਾਈਡ ਤੇ ਅੱਗ ਮੱਚੀ ਹੋਈ ਹੈ ਤੇ ਅੱਗ ਦੀਆਂ ਲਪਟਾਂ ਬਾਹਰ ਨੂੰ ਆ ਰਹੀਆਂ ਨੇ ਤੇ ਇਹ ਚੀਜ਼ ਦੇਖ ਕੇ ਅਸੀਂ ਸਾਰੇ ਦੇ ਸਾਰੇ ਹੈਰਾਨ ਰਹਿ ਗਏ ਕਿ ਅੱਗ ਲੱਗ ਕਿਵੇਂ ਗਈ। ਬਹੁਤ ਜ਼ਿਆਦਾ ਇਸ ਦੁਕਾਨ ਦਾ ਨੁਕਸਾਨ ਹੋ ਗਿਆ। ਦੱਸਿਆ ਜਾ ਰਿਹਾ ਕਿ ਏਸੀ ਵੀ ਇਹਦੇ ਵਿੱਚ ਲੱਗਿਆ ਹੋਇਆ ਜੋ ਕਿ ਮੈਲਟ ਹੋ ਗਿਆ ਤੇ ਬਹੁਤ ਸਾਰਾ ਸਮਾਨ ਅੱਗ ਦੀਆਂ ਲਪਟਾਂ ਦੇ ਨਾਲ ਮੈਲਟ ਹੋ ਕੇ ਨੁਕਸਾਨ ਹੋ ਗਿਆ। ਮੋਬਾਈਲ ਸ਼ਾਪ ਦੇ ਓਨਰ ਨੇ ਦੱਸਿਆ ਕਿ ਬਹੁਤ ਜ਼ਿਆਦਾ ਸਮਾਨ ਸੀ ਜਿਹੜਾ ਕਿ ਸੜ ਕੇ ਤਕਰੀਬਨ ਤਕਰੀਬਨ ਸਵਾਹ ਹੋ ਗਿਆ ਤੇ ਕਾਫੀ ਵੱਡਾ ਨੁਕਸਾਨ ਸਾਡੀ ਸ਼ਾਪ ਦਾ ਹੋਇਆ ਹੈ। ਇੱਥੇ ਹੀ ਬਹੁਤ ਸਾਰੇ ਦੁਕਾਨਦਾਰਾਂ ਨੇ ਇਹ ਵੀ ਕਿਹਾ ਕਿ ਫਤਿਹਗੜ੍ਹ ਚੂੜੀਆਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਫਾਇਰ ਬ੍ਰਿਗੇਡ ਦੀ ਵਿਵਸਥਾ ਨਹੀਂ ਹੈ, ਜਿਹਦੇ ਕਰਕੇ ਇਸ ਤਰ੍ਹਾਂ ਦੇ ਨੁਕਸਾਨ ਬਹੁਤ ਜ਼ਿਆਦਾ ਜਿਹੜੇ ਆ ਫਤਿਹਗੜ੍ਹ ਚੂੜੀਆਂ ਦੇ ਵਿੱਚ ਹੁੰਦੇ ਆ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਫਤਿਹਗੜ੍ਹ ਚੂੜੀਆਂ ਦੇ ਵਿੱਚ ਵੀ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਹੋਣੀ ਚਾਹੀਦੀ ਹੈ, ਭਾਵੇਂ ਉਹ ਛੋਟੀ ਹੀ ਹੋਵੇ, ਤਾਂ ਕਿ ਜਿਹੜੇ ਇਦਾਂ ਦੇ ਛੋਟੇ ਛੋਟੇ ਜਾਂ ਵੱਡੇ ਨੁਕਸਾਨ ਹੁੰਦੇ ਨੇ ਉਹਨਾਂ ਦੇ ਉੱਤੇ ਕਾਬੂ ਪਾਇਆ ਜਾ ਸਕੇ। ਤਾਂ ਸਾਰੇ ਹੀ ਦੁਕਾਨਦਾਰਾਂ ਨੇ ਤਕਰੀਬਨ ਤਕਰੀਬਨ ਇਹੀ ਗੱਲ ਕਹੀ ਕਿ ਇੱਥੇ ਜਿਹੜਾ ਆ ਫਾਇਰ ਬ੍ਰਿਗੇਡ ਦੀ ਵਿਵਸਥਾ ਹੋਣੀ ਜ਼ਰੂਰੀ ਚਾਹੀਦੀ ਹੈ, ਜੋ ਕਿ ਬਹੁਤ ਹੀ ਜ਼ਿਆਦਾ ਨੀਡੀ ਹੈ ਫਤਿਹਗੜ੍ਹ ਚੂੜੀਆਂ ਦੇ ਵਿੱਚ। ਦੁਬਾਰਾ ਤੋਂ ਦੱਸ ਦਈਏ ਕਿ ਫਤਿਹਗੜ੍ਹ ਚੂੜੀਆਂ ਦੇ ਚੋਪੜਾ ਚੌਂਕ ਦੇ ਵਿੱਚ ਇੱਕ RS telecom ਨਾਂ ਦੀ ਦੁਕਾਨ ਨੂੰ ਜੋ ਕਿ ਦੇਰ ਰਾਤ ਅੱਗ ਲੱਗ ਜਾਂਦੀ ਹੈ, ਜਿਹਦੇ ਵਿੱਚ ਸਾਰਾ ਹੀ ਸਮਾਨ ਜਿਹੜਾ ਆ ਉਹ ਸੜ ਜਾਂਦਾ ਆ ਤੇ ਦੁਕਾਨਦਾਰ ਦਾ ਕਾਫੀ ਜ਼ਿਆਦਾ ਨੁਕਸਾਨ ਹੁੰਦਾ ਆ। ਆਸੇ-ਪਾਸੇ ਦੇ ਲੋਕਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਦੁਕਾਨ ਦੇ ਵਿੱਚ ਕਾਫੀ ਜ਼ਿਆਦਾ ਭਿਆਨਕ ਅੱਗ ਲੱਗੀ ਹੋਈ ਸੀ ਤੇ ਪੂਰੀ ਕਮੇਟੀ ਜੋ ਕਿ ਮਾਰਕੀਟ ਦੇ ਜਿੰਨੇ ਵੀ ਮੈਂਬਰ ਨੇ ਉਹਨਾਂ ਸਾਰਿਆਂ ਨੇ ਨਿਕਲ ਕੇ ਤੇ ਅੱਗ ਦੇ ਉੱਤੇ ਕਾਬੂ ਪਾਉਣ ਦੇ ਲਈ ਬਹੁਤ ਜ਼ਿਆਦਾ ਮਿਹਨਤ ਕੀਤੀ, ਕਿਉਂਕਿ ਮਾਰਕੀਟ ਦੇ ਵਿੱਚ ਪਾਣੀ ਦੀ ਕੋਈ ਵਿਵਸਥਾ ਨਹੀਂ ਸੀ, ਪਰ ਜਿੱਥੋਂ ਜਿੱਥੋਂ ਜਿੰਨਾ ਜਿੰਨਾ ਪਾਣੀ ਮਾਰਕੀਟ ਵਾਲਿਆਂ ਨੂੰ ਮਿਲਿਆ ਓਨਾ ਓਨਾ ਲਿਆ ਕੇ ਮਾਰਕੀਟ ਵਾਲਿਆਂ ਨੇ ਅੱਗ ਬੁਝਾਉਣ ਦੀ ਪੂਰੀ ਤਰ੍ਹਾਂ ਕੋਸ਼ਿਸ਼ ਕੀਤੀ ਤੇ ਅੱਗ ਦੇ ਉੱਤੇ ਕਾਬੂ ਪਾਇਆ। ਪਰ ਦੁੱਖ ਦੀ ਗੱਲ ਇਹ ਹੈ ਕਿ ਸਾਡੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਅਜੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅੱਗ ਬੁਝਾਊ ਯੰਤਰ ਜਾਂ ਅੱਗ ਬੁਝਾਊ ਗੱਡੀ ਜਾਂ ਫਾਇਰ ਬ੍ਰਿਗੇਡ ਦੀ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਉਹ ਗੱਡੀ ਨਹੀਂ ਹੈ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਫਾਇਰ ਬ੍ਰਿਗੇਡ ਦੀ ਇੱਕ ਗੱਡੀ ਜਿਹੜੀ ਹੈ ਫਤਿਹਗੜ੍ਹ ਚੂੜੀਆਂ ਦੇ ਵਿੱਚ ਵੀ ਹੋਣੀ ਲਾਜ਼ਮੀ ਹੈ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇੱਕ ਜਦੋਂ ਗੱਲਬਾਤ ਕਰਦੇ ਪਏ ਸੀ ਤਾਂ ਇੱਕ ਵੀਰ ਨੇ ਇਹ ਵੀ ਕਿਹਾ ਕਿ ਮੇਰੀ ਦੁਕਾਨ ਦੇ ਸ਼ਟਰ ਦੇ ਉੱਪਰੋਂ ਜਿਹੜੇ ਆ ਹਰ ਰੋਜ਼ ਬਿਜਲੀ ਦੀਆਂ ਤਾਰਾਂ ਦੇ ਵਿੱਚੋਂ ਚੰਗਿਆੜੇ ਨਿਕਲਦੇ ਨੇ। ਜਦੋਂ ਵੀ ਬਿਜਲੀ ਵਿਭਾਗ ਦੇ ਨਾਲ ਗੱਲਬਾਤ ਕਰਦੇ ਆ ਤਾਂ ਉਹ ਤਾਰਾਂ ਨੂੰ ਬਦਲਣ ਦੀ ਬਜਾਏ ਇਹ ਗੱਲ ਕਹਿ ਦਿੰਦੇ ਆ ਕਿ ਆਪਣੀ ਦੁਕਾਨ ਦੀ ਇੰਸ਼ੋਰੈਂਸ ਕਰਾਓ। ਜਦੋਂ ਵੀ ਅਸੀਂ ਬਿਜਲੀ ਵਿਭਾਗ ਕੋਲ ਜਾਂਦੇ ਆ, ਉਹ ਕਦੇ ਕਹਿ ਦਿੰਦੇ ਨੇ ਕਿ ਜੇਈ ਕੋਲ ਜਾਓ ਤੇ ਕਦੇ ਐਸਡੀਓ ਕੋਲ ਜਾਓ। ਸਾਨੂੰ ਇਹ ਨਹੀਂ ਸਮਝ ਆ ਰਹੀ ਕਿ ਬਿਜਲੀ ਵਿਭਾਗ ਇਸ ਦੇ ਉੱਤੇ ਕੰਮ ਕਿਉਂ ਨਹੀਂ ਕਰਦਾ ਤੇ ਲਾਰੇ ਬੁੱਤੇ ਕਿਉਂ ਲਾਈ ਜਾਂਦਾ ਆ। ਸਾਨੂੰ ਇਹਨਾਂ ਚੀਜ਼ਾਂ ਤੋਂ ਵੀ ਡਰ ਲੱਗਦਾ ਆ। ਕੋਸ਼ਿਸ਼ ਕੀਤੀ ਜਾਵੇ ਕਿ ਇਹਨਾਂ ਤਾਰਾਂ ਨੂੰ ਵੀ ਬਦਲਿਆ ਜਾਵੇ, ਨਾਲ ਦੀ ਨਾਲ ਫਾਇਰ ਬ੍ਰਿਗੇਡ ਦੀ ਵੀ ਵਿਵਸਥਾ ਜਿਹੜੀ ਏ ਉਹ ਕੀਤੀ ਜਾਵੇ। ਤੁਸੀਂ ਦੇਖਦੇ ਪਏ ਹੋ ਮੇਰਾ DPC Punjabi, ਪੱਤਰਕਾਰ ਵਿੱਕੀ ਮਲਕ ਦੀ ਇਹ ਰਿਪੋਰਟ। ਆਓ ਗੱਲਬਾਤ ਕਰ ਲੈਂਦੇ ਹਾਂ।
ਫਤਿਹਗੜ੍ਹ ਚੂੜੀਆਂ ਚੋਪੜਾ ਚੌਂਕ ਦੇ ਵਿੱਚ RS telecom ਮੋਬਾਈਲਾਂ ਦੀ ਇੱਕ ਦੁਕਾਨ ਹੈ, ਜੋ ਕਿ ਬਿਲਕੁਲ ਨਵੀਂ ਅਜੇ ਥੋੜੇ ਦਿਨਾਂ ਤੋਂ ਹੀ ਤਿਆਰ ਹੋਈ ਸੀ ਔਰ ਉਹਦੇ ਅੰਦਰ ਉਹ ਦੁਕਾਨ ਜਦੋਂ ਆਫ ਕਰਕੇ ਗਏ ਨੇ ਤੇ ਉਸ ਤੋਂ ਬਾਅਦ ਧੂੰਆਂ ਨਿਕਲਦਾ ਦਿਖਿਆ ਬਾਜ਼ਾਰ ਵਾਲਿਆਂ ਨੂੰ, ਤੇ ਜਿਸ 'ਚ ਉਹਨਾਂ ਨੇ ਜਲਦੀ ਜਲਦੀ ਦੁਕਾਨ ਖੋਲ੍ਹ ਕੇ ਜਦੋਂ ਦੇਖਿਆ ਤੇ ਅੰਦਰ ਬਹੁਤ ਜ਼ਿਆਦਾ ਅੱਗ ਦਾ ਭਾਂਬੜ ਮੱਚ ਚੁੱਕਾ ਹੋਇਆ ਸੀ। ਤੇ ਲਾਗੇ ਇੱਕ ਨਾਲ ਹੋਰ ਦੁਕਾਨ ਹੈ ਸਿਲੈਕਸ਼ਨ ਪੁਆਇੰਟ, ਉਹਦੇ ਅੰਦਰ ਵੀ ਬਹੁਤ ਬਹੁਤ ਜ਼ਿਆਦਾ ਧੂੰਆਂ ਇਕੱਠਾ ਹੋ ਚੁੱਕਾ ਹੋਇਆ ਸੀ। ਲੇਕਿਨ ਜਿਹੜੀ ਮੋਬਾਈਲਾਂ ਵਾਲੀ ਸ਼ੋਪ ਆ, ਉਹਦਾ ਬਹੁਤ ਜ਼ਿਆਦਾ ਵੱਡਾ ਲਾਸ ਹੋ ਚੁੱਕਾ ਵਾ, ਕਿਉਂਕਿ ਮੋਬਾਈਲ ਬਹੁਤ ਮਹਿੰਗੀ ਕੀਮਤਾਂ ਦੇ ਮੋਬਾਈਲ ਨੇ ਔਰ ਬਹੁਤ ਵੱਡਾ ਲਾਸ ਹੋ ਚੁੱਕਾ ਹੋਇਆ ਵਾ। ਬਹੁਤ ਜ਼ਿਆਦਾ ਸਹਿਯੋਗ ਰਿਹਾ ਜਿੰਨੀਆਂ ਆਸ-ਪਾਸ ਦੀਆਂ ਦੁਕਾਨਾਂ, ਬਾਜ਼ਾਰ ਦੇ ਜਿੰਨੇ ਲੋਕ ਸੀ। ਪਾਣੀ ਦੀ ਵਿਵਸਥਾ ਤਾਂ ਬਾਜ਼ਾਰ 'ਚ ਕਿੱਥੋਂ ਹੋਣਾ ਸੀ ਨਾ, ਫਤਿਹਗੜ੍ਹ 'ਚ ਫਾਇਰ ਬ੍ਰਿਗੇਡ ਤਾਂ ਹੈ ਨਹੀਂ, ਲੇਕਿਨ ਬਾਜ਼ਾਰ ਵਾਲਿਆਂ ਨੇ, ਆਸ-ਪਾਸ ਦੇ ਸਾਰੇ ਦੁਕਾਨਦਾਰਾਂ ਨੇ ਜੋ ਜਿਹਨੂੰ ਜਿੱਥੋਂ ਜੋ ਜਿੰਨਾ ਪਾਣੀ ਲੱਭਾ ਉਹਨੇ ਲਿਆ ਕੇ ਬਹੁਤ ਜ਼ਿਆਦਾ ਸਹਿਯੋਗ ਕੀਤਾ ਔਰ ਬਾਜ਼ਾਰ ਦੀ ਕਾਬਲੇ ਤਾਰੀਫ ਆ ਕਿ ਸਾਰੇ ਬਾਜ਼ਾਰ ਨੇ ਬੜਾ ਜੋਸ਼ ਨਾਲ ਅੱਗ ਦੇ ਉੱਤੇ ਕਾਬੂ ਪਾਇਆ ਵਾ। ਮੈਂ ਪ੍ਰਸ਼ਾਸਨ ਦੇ ਅੱਗੇ ਇੱਕ ਅਪੀਲ ਕਰਦਾ, ਮੰਗ ਕਰਦਾ ਸਾਰੇ ਸ਼ਹਿਰ ਵੱਲੋਂ ਕਿ ਫਾਇਰ ਬ੍ਰਿਗੇਡ ਫਤਿਹਗੜ੍ਹ ਦੀ ਇੱਕ ਬਹੁਤ ਵੱਡੀ ਮੰਗ ਆ। ਇਹ ਕਿਤੇ ਨਾ ਕਿਤੇ ਅਣਸੁਖਾਵੀਆਂ ਘਟਨਾ ਹੁੰਦੀਆਂ ਰਹਿੰਦੀਆਂ ਨੇ। ਸਾਰੇ ਸ਼ਹਿਰ ਦੇ ਨੁਮਾਇੰਦੇ, ਜਿੰਨੀਆਂ ਪਾਰਟੀਆਂ ਨੇ, ਇੱਕ ਕੀ ਗੱਲ ਫਤਿਹਗੜ੍ਹ ਵਾਸਤੇ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਤਿਆਰ ਹੋ ਸਕਦੀ? ਇੱਕ ਗਰੀਬ ਬੰਦਾ ਆਪਣੀ ਦੁਕਾਨ ਕਰਦਾ ਪਿਆ ਵਾ, ਜਿਹਨੂੰ ਪਤਾ ਨਹੀਂ ਪ੍ਰਸ਼ਾਸਨ ਨੇ ਕੋਈ ਮਦਦ ਕਰਨੀ ਕਿ ਨਹੀਂ ਕਰਨੀ, ਲੇਕਿਨ ਐਡਾ ਵੱਡਾ ਲੋਸ ਹੋਣ ਤੋਂ ਬਾਅਦ ਫਿਰ ਵੀ ਅਸੀਂ ਇੱਕ ਸਾਰੇ ਸ਼ਹਿਰ ਵਾਸੀ ਉੱਠ ਕੇ ਇੱਕ ਮੰਗ ਨਹੀਂ ਕਰ ਸਕਦੇ ਕਿ ਫਤਿਹਗੜ੍ਹ ਚੂੜੀਆਂ ਨੂੰ ਇੱਕ ਛੋਟੀ ਫਾਇਰ ਬ੍ਰਿਗੇਡ ਦੇ ਦਿੱਤੀ ਜਾਵੇ, ਤਾਂ ਜੋ ਵੱਡੇ ਨੁਕਸਾਨ ਜਿਹੜੇ ਹੁੰਦੇ ਨੇ ਉਹਨਾਂ ਤੇ ਬਚਾਅ ਕੀਤਾ ਜਾ ਸਕੇ?
ਮਹਾਰਾਜ ਜੀ, ਇੱਥੇ ਤਾਂ ਕੋਈ ਪ੍ਰਸ਼ਾਸਨ ਦਾ ਕੁਛ ਨਹੀਂ ਜੇ ਹਾਲ ਹੈਗਾ, ਬੁਰਾ ਹੀ ਹਾਲ ਨੇ ਇੱਥੇ। ਆ ਦੁਕਾਨ ਦੇ ਉੱਪਰ ਸ਼ਟਰ ਦੇ ਉੱਤੇ ਡੇਲੀ ਚੰਗਿਆੜੇ ਤੇ ਅੱਗ ਨਿਕਲਦੀ ਹੈ ਡੇਲੀ। ਮੇਰੇ ਖਿਆਲ ਆਪਾਂ ਕਿੰਨੀ ਵਾਰ ਕੰਪਲੇਂਟ ਕਰ ਆਏ ਆ, ਕੋਈ ਹਾਲ ਨਹੀਂ ਜੇ ਤੇ ਕੋਈ ਨਾ ਸੁਣਦਾ ਬਿਜਲੀ ਵਾਲਾ, ਨਾ ਕੋਈ ਸੁਣਦਾ ਜੇ ਤੇ ਕੋਈ ਹਾਲ ਨਹੀਂ ਜੇ,
ਕਿੰਨੀ ਵਾਰੀ ਕੰਪਲੇਂਟ ਕੀਤੀ ਆ, ਬਿਜਲੀ ਵਾਲਿਆਂ ਨੂੰ ਕੰਪਲੇਂਟ ਕੀਤੀ ਆ।
ਇਹਦੇ ਫਾਇਰ ਬ੍ਰਿਗੇਡ ਚਾਹੀਦਾ ਜ਼ਰੂਰੀ ਹੈ।
ਨਾ ਕੋਈ ਇੱਥੇ ਸੁਣਨ ਵਾਲਾ। ਜਿੰਨੀ ਵਾਰੀ ਜਾਈਦਾ, ਉਹ ਜੇਈ ਕਹਿੰਦਾ ਉਹਨੂੰ ਕਹੋ, ਉਹ ਕਹਿੰਦਾ ਉਹਨੂੰ ਕਹੋ, ਘੁੰਮ ਘੁੰਮ ਕੇ ਆ ਜੀਦਾ, ਬੁਰੇ ਹਾਲ ਹੋਏ ਪਏ ਨੇ।
ਤੁਸੀਂ ਵੇਖੋ ਤਾਰਾਂ ਦਾ ਹਾਲ, ਕੈਮਰਾ ਘੁਮਾ ਕੇ ਵੇਖੋ ਤਾਰਾਂ ਦਾ ਹਾਲ ਕੀ ਆ।
ਅਸੀਂ ਆਪਣੇ ਕੋਲੋਂ ਤਾਰਾਂ ਲਾ ਕੇ ਤਾਰ ਲਵਾਈ ਜੇ ਇੱਥੋਂ ਲੈ ਕੇ ਉੱਥੋਂ ਤੱਕ, ਉਹ ਚੰਗਿਆੜੇ ਹੀ ਚੰਗਿਆੜੇ ਪੂਰੀ ਦੁਕਾਨ। ਮੇਰੀ ਦੁਕਾਨ ਨੂੰ ਆਪ ਪਰੇਸ਼ਾਨੀ ਹੈ। ਮੈਨੂੰ ਉਹਨਾਂ ਕਿਹਾ ਇੰਸ਼ੋਰੈਂਸ ਕਰਾ ਲਓ, ਮੈਨੂੰ ਇਹ ਅੱਗੋਂ ਗਾਈਡੈਂਸ ਦਿੰਦੇ ਕਿ ਇੰਸ਼ੋਰੈਂਸ ਕਰਾ ਲਓ, ਮਤਲਬ ਹੱਲ ਕੋਈ ਨਹੀਂ ਕੱਢਣਾ, ਇੰਸ਼ੋਰੈਂਸ ਕਰਾਣੀ ਹੈ। ਇਹ ਕੋਈ ਹੱਲ ਥੋੜ੍ਹੀ ਕੀਤੀ ਹੈ, ਬੰਦ ਕਰਕੇ ਜਰਾ
10 ਮਿੰਟ ਬੰਦ ਕਰਕੇ ਗਏ ਆ।
ਅਜੇ ਗਏ ਨਹੀਂ।
ਹੋਏ ਆ, ਉਹ ਦੂਜਾ ਸ਼ਟਰ ਬੰਦ ਕਰਦੇ ਪਏ ਆ।
ਤੇ ਫਿਰ ਇਹ ਕਿਸ ਤਰ੍ਹਾਂ ਪਤਾ ਲੱਗਾ?
ਉਹ
ਧੂੰਆਂ ਨਿਕਲਿਆ,
ਇਹ ਜਦੋਂ ਧੂੰਆਂ
ਬਲਾਸਟ ਹੋਇਆ
ਧੂੰਆਂ।
ਨਿਕਲਿਆ ਨਾ ਧੂੰਆਂ ਨਿਕਲ ਰਿਹਾ, ਧੂੰਆਂ।
ਬਲਾਸਟ ਹੋਇਆ ਜੀ, ਬਲਾਸਟ ਹੋਇਆ, ਸ਼ਟਰ ਫਟ ਗਿਆ।
ਅੱਛਾ, ਫਿਰ?
ਸ਼ਟਰ ਫਟੇ, ਸ਼ਟਰ ਬਾਹਰ ਆ ਤੇ ਅਸੀਂ ਦੌੜੇ ਆਏ ਆਪਣੀਆਂ ਦੁਕਾਨਾਂ ਤੋਂ। ਭਾਜੀ, ਕੀ ਹੋਇਆ?
ਅੱਛਾ,
ਸ਼ਟਰ ਖੋਲਿਆ ਹੈ ਤੇ ਸ਼ਟਰ ਖੋਲਦੇ ਵੀ ਡਰ ਲੱਗਦਾ ਪਿਆ ਸਾਨੂੰ। ਫਿਰ ਅੰਦਰ ਵੜੇ ਹੀ ਆ ਤੇ ਅੱਗ ਇੰਨੀ ਮੱਚੀ ਹੋਈ ਸੀ, ਕੋਈ ਹਿਸਾਬ ਨਹੀਂ ਵੀ ਇੰਨਾ ਬੁਰਾ ਹਾਲ ਸੀ, ਅੰਦਰ ਵੜਿਆ ਨਹੀਂ ਸੀ ਜਾਂਦਾ।
ਅੰਦਰ ਬੜਾ ਹੋ ਗਿਆ।
ਬੜੀ ਮੁਸ਼ਕਲ ਅੱਗ ਤੇ ਕਾਬੂ ਪਾਇਆ। ਮਤਲਬ ਕੋਈ ਹਾਲ ਨਹੀਂ ਹੈਗਾ ਇੱਥੇ। ਬਿਲਕੁਲ ਬਿਲਕੁਲ, ਇਹ ਸਾਰਾ ਸਹਿਯੋਗ, ਮੈਂ ਕਿਹਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਕੀਤਾ ਜੀ।
ਚਲੋ, ਦੁਕਾਨਦਾਰਾਂ ਦਾ ਧੰਨਵਾਦ ਸਾਰਿਆਂ ਦਾ। ਨਹੀਂ ਤੇ ਬਹੁਤ ਜ਼ਿਆਦਾ।
ਮੇਰੀ ਦੁਕਾਨ ਮੇਨ ਬਾਜ਼ਾਰ 'ਚ ਆ, RS telecom. ਅਜੇ ਥੋੜਾ ਟਾਈਮ ਹੀ ਹੋਇਆ ਦੁਕਾਨ ਵਧਾ ਕੇ ਗਏ ਆ, ਇੱਕਦਮ ਬਲਾਸਟ ਹੋਇਆ ਆ, ਪਤਾ ਨਹੀਂ ਲੱਗਾ ਕਿਸ ਤਰ੍ਹਾਂ ਅੱਗ ਲੱਗ ਗਈ ਆ। ਸਾਰਾ ਪਿੱਛੋਂ ਜੋ ਸਮਾਨ ਸੀ ਸਾਰਾ ਹੀ ਜੋ ਵੀ ਨੁਕਸਾਨ ਹੋ ਗਿਆ। ਸਮਝ ਹੀ ਨਹੀਂ ਆਈ ਕੁਛ ਵੀ ਕੀ ਕੀ ਬਣਿਆ।
ਏਸੀ ਮੈਲਟ ਹੋ ਗਿਆ ਆ,
ਤੁਸੀਂ ਘਰ ਚਲ ਗਏ ਸੀ?
ਨਹੀਂ, ਅਜੇ ਅਸੀਂ ਦੂਸਰੀ ਦੁਕਾਨ ਵਧਾਈ ਆ, ਉਹਦੇ ਬਾਹਰ ਹੀ ਖੜੇ ਆ ਗੱਲਾਂ।
ਲਾਗੇ ਤੁਹਾਡੀ ਦੁਕਾਨ?
ਹਾਂਜੀ, ਦੂਸਰੀ ਦੁਕਾਨ ਲੱਗੇ ਆ। ਪਤਾ ਹੀ ਨਹੀਂ ਲੱਗਿਆ, ਇੱਧਰ ਇੱਕਦਮ ਬਲਾਸਟ ਹੋਇਆ, ਸ਼ਟਰ ਬਾਹਰ ਨੂੰ ਆ ਗਿਆ ਸਾਰਾ ਹੀ। ਉਹ ਸ਼ਟਰ ਬਾਹਰ ਨੂੰ ਆਇਆ ਜੀ, ਸ਼ਟਰ ਖੋਲਿਆ, ਪਿੱਛੇ ਅੱਗ ਪੂਰੀ ਭਖਣ ਰਹੀ। ਉਹ ਫਿਰ ਮੁੜ ਕੇ ਬੁਝਾਈ ਆ ਸਾਰਿਆਂ ਨੇ ਪਾਣੀ ਪੂਣੀ, ਪਰ ਪਿੱਛੇ ਜੋ ਕੁਛ ਹੀ ਹੈਗਾ ਸੀ ਸਾਰਾ ਸੜ ਸੁੜ ਗਿਆ।
ਤੇ ਫਿਰ ਕਿੰਨਾ ਕੁ ਅੰਦਾਜ਼ਾ ਨੁਕਸਾਨ ਹੋਇਆ?
ਅੰਦਾਜ਼ਾ ਹੁਣ ਮੈਂ ਇਸ ਤਰ੍ਹਾਂ ਕੀ ਦੱਸਾਂ, ਸਾਰੇ ਹੀ ਫੋਨ ਫੋਨ ਜੋ ਕੁਛ ਹੀ ਪਿੱਛੇ ਪਏ
ਸਭ ਸੜ
ਸਭ ਮੈਲਟ ਹੋ ਗਿਆ, ਸਭ ਮੈਲਟ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਸਾਰੇ ਸੜ ਗਏ, ਸਭ ਮੈਲਟ ਹੋ ਗਿਆ।
ਕੀ ਕਹਿੰਦੇ ਪ੍ਰਸ਼ਾਸਨ ਨੂੰ?
ਹਾਂਜੀ,
ਕੀ ਕਹਿੰਦੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਫਾਇਰ ਬ੍ਰਿਗੇਡ ਦੀ ਇੱਥੇ ਫਤਿਹਗੜ੍ਹ ਚੂੜੀਆਂ 'ਚ ਬਹੁਤ ਜ਼ਰੂਰਤ ਹੈ ਜੀ,
ਜੋ ਕੁਛ
ਨਾਲੇ ਇਹਨਾਂ ਦੀ ਮਦਦ ਕੀਤੀ ਜਾਵੇ ਜਿਹੜੀ ਵੀ ਜਿਹੜਾ ਨੁਕਸਾਨ ਹੋਇਆ,
ਬਹੁਤ ਜ਼ਰੂਰਤ ਹੈ। ਨਾਲੇ ਇਹਨਾਂ ਦੀ ਮਦਦ ਕੀਤੀ ਜਾਏ। ਹਜੇ ਥੋੜਾ ਚਿਰ ਹੀ ਹੋਇਆ ਆ ਜੀ ਦੁਕਾਨ ਖੋਲੀ ਨੂੰ।
ਅਜੇ ਤੇ ਸਾਲ ਸਵਾ ਸਾਲ ਹੋਇਆ ਦੁਕਾਨ ਖੋਲੀ ਨੂੰ ਤੇ ਆਹ ਸੀਨ ਹੋ ਗਿਆ।
ਜਿੰਨਾ ਨੁਕਸਾਨ ਹੋਇਆ, ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਇਹਨਾਂ ਦਾ ਭਰਿਆ ਜਾਵੇ, ਉਹ ਮੁਆਵਜ਼ਾ ਮਿਲਣਾ ਚਾਹੀਦਾ ਜੀ ਇਹਨਾਂ ਨੂੰ ਵੀ। ਉਹ ਹੁਣੇ ਤਾਂ ਦੁਕਾਨ ਖੋਲੀ ਹੈ ਵਿਚਾਰੇ ਨੇ, ਹੈਲਪ ਹੋਣੀ ਚਾਹੀਦੀ ਵੱਧ ਤੋਂ ਵੱਧ।
ਆਪਣਾ ਕਾਰੋਬਾਰ ਕਰ ਸਕਦੇ,
ਹਲੇ ਹੁਣੇ ਦੁਕਾਨ ਖੋਲੀ, ਸਾਲ ਨਹੀਂ ਹੋਇਆ ਹਲੇ ਦੁਕਾਨ ਖੋਲੀ।
ਸਹਿਯੋਗ ਦਿੱਤਾ ਜਾਵੇ ਇਹਨਾਂ ਦਾ।
ਸਹਿਯੋਗ ਦਿੱਤਾ ਜਾਵੇ ਪੂਰਾ।
ਹਾਂਜੀ, 5-10 ਮਿੰਟ ਹੀ ਹੋਏ ਸੀ ਜੀ ਦੁਕਾਨ ਬੰਦ ਕਰਕੇ ਗਏ ਆ ਘਰੇ, ਹਜੇ ਰੋਟੀ ਖਾਣ ਹੀ ਲੱਗੇ ਆ। ਆਹ ਵੀਰ ਨੂੰ ਮੇਰੇ ਨਾਲ ਹੀ ਆ, ਪਾਰਟਨਰ ਮੇਰਾ ਆ, ਨਾਲ ਹੀ ਫੋਨ ਆ ਗਿਆ ਕਿ ਭਾਜੀ ਤੁਹਾਡੀ ਦੁਕਾਨ ਦੇ ਲਾਗੇ ਅੱਗ ਲੱਗ ਗਈ ਆ। ਅਸੀਂ ਉਸੇ ਟਾਈਮ ਰੋਟੀ ਛੱਡ ਕੇ ਉਸੇ ਟਾਈਮ ਆਏ ਆ। ਜਦੋਂ ਅਸੀਂ ਸ਼ਟਰ ਚੁੱਕਿਆ ਆ ਤੇ ਪੂਰਾ ਧੂੰਆਂ, ਹੋਰ 10 ਮਿੰਟ ਨਾ ਆਉਂਦੇ ਤੇ ਸਾਡੀ ਵੀ ਦੁਕਾਨ ਦਾ ਕੰਮ ਹੋ ਜਾਣਾ ਸੀ, ਮੈਲਟ ਹੋ ਜਾਣੀ ਸੀ ਸਾਰੀ ਦੁਕਾਨ। ਸੋ ਚਲੋ ਪਰਮਾਤਮਾ ਦਾ ਸ਼ੁਕਰ ਧੰਨਵਾਦ ਕਰਦੇ ਆ ਕਿ ਮਤਲਬ ਕਿ ਟਾਈਮ ਨਾਲ ਅਸੀਂ ਆਏ ਆ, ਖੋਲੀ ਆ ਦੁਕਾਨ ਫਟਾਫਟ, ਲਾਗੇ ਆਂਢ ਗੁਆਂਢ ਸਾਰਿਆਂ ਨੇ ਆਣ ਕੇ ਪੱਖਾ ਲਿਆ, ਐਗਜ਼ੌਸਟ ਫੈਨ ਲਿਆ, ਫਟਾਫਟ ਧੂੰਆਂ ਬਾਹਰ ਕੱਢਿਆ ਤੇ ਚਲੋ ਪਰਮਾਤਮਾ ਦੀ ਕਿਰਪਾ ਹੈ। ਬਾਕੀ ਇਹ ਨਾਲ ਦੀ ਦੁਕਾਨ ਜਿਹੜੀ ਮੋਬਾਈਲਾਂ ਵਾਲੀ ਦੁਕਾਨ ਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਉਹਦਾ। ਅੰਦਰ ਪਤਾ ਨਹੀਂ ਮੋਬਾਈਲ ਬਲਾਸਟ ਹੋਇਆ ਜਾਂ ਕੀ ਹੋਇਆ ਆ, ਏਸੀ ਵੀ ਸਾਰਾ, ਮਤਲਬ ਕਿ ਸਾਰੀ ਦੁਕਾਨ ਹੀ ਮੈਲਟ ਹੋ ਗਈ ਆ। ਸੋ ਧੰਨਵਾਦ ਆ ਜਿਹੜੇ ਆਂਢ ਗੁਆਂਢ ਆ, ਉਹਨਾਂ ਨੇ ਫਟਾਫਟ ਆਣ ਕੇ ਪਾਣੀ ਪਾ ਕੇ ਅੱਗ ਤੇ ਕੰਟਰੋਲ ਕੀਤਾ ਆ। ਪਰ ਮੈਂ ਇੱਕ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਹਾਂ, ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀ।
ਨਹੀਂ, ਜੇ ਨਾ ਆਂਢ ਗੁਆਂਢ ਨਾ ਆਉਂਦਾ ਤੇ ਹੋ ਸਕਦਾ ਸੀ ਜ਼ਿਆਦਾ, ਹੋ ਸਕਦਾ ਨਾਲ ਦੀਆਂ ਦੁਕਾਨ।
ਲਾਗੇ ਬੇਕਰੀ ਆ ਭੋਲੂ, ਕਿ ਫਾਇਰ ਬ੍ਰਿਗੇਡ ਦੀ ਬਹੁਤ ਜ਼ਰੂਰਤ ਆ ਫਤਿਹਗੜ੍ਹ ਚੂੜੀਆਂ ਨੂੰ।
ਜਿਹੜੇ ਉਹ ਬਹੁਤ ਜ਼ਰੂਰੀ ਹੋ ਗਈ ਆ, ਕਿਉਂਕਿ ਇਹ ਤੇ ਹਫ਼ਤੇ 10 ਦਿਨ ਦੇ ਵਿੱਚ ਵਿੱਚ ਹੀ ਆਪਾਂ ਬੜੀ ਵਾਰੀ ਵੇਖਿਆ ਵਾ ਚਾਂਸ ਹੁੰਦੇ ਰਹਿੰਦੇ।
ਇੱਥੇ ਪਹਿਲੇ ਵੀ ਇੱਕ ਮੋੜ ਤੇ ਸਿਆਲ ਬੇਕਰੀ ਦੀ ਦੁਕਾਨ ਤੇ ਅੱਗ ਲੱਗੀ ਸੀ, ਉਹ ਵੀ ਬਾਜ਼ਾਰ ਵਾਲਿਆਂ ਨੇ ਹੀ ਰਲ ਕੇ ਬੁਝਾਈ ਸੀ, ਪਰ ਉੱਥੇ ਵੀ ਕੋਈ ਫਾਇਰ ਬ੍ਰਿਗੇਡ ਨਹੀਂ ਆਇਆ, ਕੁਛ ਨਹੀਂ ਆਇਆ।
ਆ ਭਾਜੀ, ਆ ਮੇਰੀ ਦੁਕਾਨ ਹੈ,
ਸੋ ਫਤਿਹਗੜ੍ਹ ਚੂੜੀਆਂ ਨੂੰ ਬਹੁਤ ਜ਼ਰੂਰਤ ਹੈ ਇਸ ਗੱਲ ਦੀ ਕਿ ਫਾਇਰ ਬ੍ਰਿਗੇਡ ਹੋਣੀ ਬਹੁਤ ਜ਼ਰੂਰੀ ਹੈ।
ਜ਼ਰੂਰੀ ਹੈ, ਜ਼ਰੂਰੀ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।